ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਬੋਲੇ ਸੋ ਨਿਹਾਲ।
ਮੈਂ ਦਾਰਾ ਕਬੱਡੀ ਮੌਜੂਦ ਆ ਜੀ ਦਸਾਂ ਗੁਰੂਆਂ ਦੀ ਚਰਨ ਛੋਹ ਧਰਤੀ gurudwara alamgirsahib ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਸਾਲਾਨਾ ਜੋੜ ਮੇਲੇ ਦੇ ਦੌਰਾਨ ਅੱਜ ਵਿਚਾਰਲੇ ਦਿਨ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਦਸਤਾਰਾਂ ਦੇ ਕੈਂਪ, ਗੁਰਬਾਣੀ ਕੰਠ ਮੁਕਾਬਲੇ ਜਿਹੜੇ ਉਹ ਕਰਵਾਏ ਜਾ ਰਹੇ ਹਨ। ਸਾਡੇ ਕੋਲ ਮੌਜੂਦ ਹਨ ਇਸ ਟਾਈਮ ਮਨਦੀਪ ਸਿੰਘ ਖੁਰਦ, ਜੋ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਪੰਜਾਬ ਦੇ ਪ੍ਰਧਾਨ ਨੇ। ਆਪਾਂ ਗੱਲ ਕਰਾਂਗੇ ਇਹਨਾਂ ਨਾਲ ਅੱਜ ਦੇ ਕੈਂਪ ਸੰਬੰਧੀ। ਮਨਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ gurudwara alamgirsahib ਦੇ ਵਿੱਚ ਦਸਤਾਰ ਕੈਂਪ ਤੇ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਜਾ ਰਹੇ ਹਨ। ਤੁਹਾਨੂੰ ਕਿਵੇਂ ਲੱਗਦਾ, ਜਿਵੇਂ ਕਿ ਤੁਸੀਂ ਥੋੜ੍ਹੇ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਕੈਂਪ ਲਗਾ ਕੇ ਆਏ ਹੋ, ਉੱਥੇ ਨੌਜਵਾਨਾਂ ਦਾ ਉਤਸ਼ਾਹ ਕਿਵੇਂ ਦੇਖਣ ਨੂੰ ਮਿਲਿਆ ਜੀ?
ਅੱਜ gurudwara manji sahib alamgir, ਜਿੱਥੇ ਦਸ਼ਮੇਸ਼ ਪਿਤਾ ਨੇ ਆਪਣੇ ਮੁਬਾਰਕ ਚਰਨ ਪਾਏ ਸਨ, ਉਸ ਜਗ੍ਹਾ ਤੇ ਅੱਜ ਅੱਜ ਦੇ ਦਿਨ ਗੁਰੂ ਸਾਹਿਬ ਇੱਥੇ ਆਏ ਸੀ, ਜਿਸ ਦੇ ਸੰਬੰਧ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚਰਨ ਸਿੰਘ ਜੀ ਆਲਮਗੀਰ, ਉਹਨਾਂ ਦੇ ਸਰਪ੍ਰਸਤੀ ਹੇਠ ਅਤੇ ਸਾਡੇ ਭਰਾ ਪੀਤਾ ਆਲਮਗੀਰ ਅਤੇ ਰਾਜੂ ਆਲਮਗੀਰ ਦੇ ਉੱਦਮ ਨਾਲ, ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਵੱਡੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਹੈ ਜੋ ਲੰਗਰ ਦਸਤਾਰਾਂ ਦੇ ਦਸਤਾਰ ਸਿਖਲਾਈ ਕੈਂਪ, ਦਸਤਾਰ ਮੇਰੀ ਦਸਤਾਰ ਮੇਰੀ ਸ਼ਾਨ ਦੇ ਨਾਅਰੇ ਦੇ ਤਹਿਤ ਇਹ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਅੱਜ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਬੱਚੇ ਨੇ ਜਾਂ ਨੌਜਵਾਨ ਨੇ ਤੇ ਦਸਤਾਰਾਂ ਸਜਾਉਣ ਪਹੁੰਚੇ ਹੋਏ ਨੇ। ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਅਸੀਂ ਹਰ ਜਗ੍ਹਾ ਜਾ ਕੇ ਉਸ ਜਗ੍ਹਾ ਜਾਂਦੇ ਹਾਂ ਜਿੱਥੇ ਕਿ ਸੰਗਤ ਦੀ ਤਾਦਾਦ ਵੱਡੀ ਹੁੰਦੀ ਹੈ ਅਤੇ ਉੱਥੇ ਜਦੋਂ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚਦੀਆਂ ਨੇ, ਕਿਉਂਕਿ ਅੱਜ ਇੱਥੇ ਸੰਗਤਾਂ ਆ ਰਹੀਆਂ ਨੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ, ਕਿਉਂਕਿ ਸਾਰਾ ਸਰਬੰਸ ਵਾਰ ਕੇ ਗੁਰੂ ਸਾਹਿਬ ਇੱਥੋਂ ਦੀ ਲੰਘੇ ਨੇ। ਤੇ ਪਿਛਲੇ ਦਿਨਾਂ ਦੌਰਾਨ ਜਿਵੇਂ ਤੁਸੀਂ ਕਿਹਾ ਵੀ ਸਰਹੰਦ ਸਭਾ ਤੇ, ਮੈਂ ਤੁਹਾਨੂੰ ਦੱਸਣਾ ਚਾਹੂੰ ਤੁਹਾਡੇ ਚੈਨਲ ਨਿਰਪੱਖ ਸੋਚ ਦੇ ਮਾਧਿਅਮ ਰਾਹੀਂ ਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਦਸਤਾਰ ਦੀ ਸਿਖਲਾਈ ਲਈ ਹੈ, ਜਿੱਥੇ ਉੱਥੇ ਹੀ ਤਕਰੀਬਨ ਤਕਰੀਬਨ ਹਜ਼ਾਰ ਪੰਦਰਾਂ ਸੌ ਤੋਂ ਵੀ ਪਲੱਸ ਨੌਜਵਾਨਾਂ ਨੇ ਪ੍ਰਣ ਕਰਕੇ ਗਏ ਨੇ ਵੀ ਅੱਜ ਤੋਂ ਬਾਅਦ ਦਾੜ੍ਹੀ ਕੇਸ ਨਹੀਂ ਕਟਾਉਣਗੇ। ਜਿਨ੍ਹਾਂ ਨੇ ਇਹ ਪ੍ਰਣ ਕੀਤਾ ਉਹਨਾਂ ਨੂੰ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਉੱਥੇ ਇੱਕ ਦਸਤਾਰ ਦੇ ਨਾਲ ਸਨਮਾਨਿਤ ਕੀਤਾ ਗਿਆ। ਬੜੀ ਖੁਸ਼ੀ ਹੋਈ, ਗੁਰੂ ਸਾਹਿਬ ਨੇ ਇਹ ਸੇਵਾ ਵਿਰਸਾ ਸੰਭਾਲ ਸਰਦਾਰੀ ਲਹਿਰ ਦੀ ਝੋਲੀ ਪਾਈ ਤੇ ਉੱਥੇ ਵੀ ਪੀਤਾ ਆਲਮਗੀਰ ਦੀ ਟੀਮ ਵੱਲੋਂ ਸਹਿਯੋਗ ਦਿੱਤਾ ਗਿਆ ਛੱਬੀ ਤਰੀਕ ਨੂੰ। ਤੇ ਇਸ ਦੇ ਲਈ ਅਸੀਂ ਹਰ ਸਾਲ ਪਿਛਲੇ ਦੋ ਸਾਲਾਂ ਤੋਂ ਲੈ ਕੇ ਇੱਥੇ ਗੁਰਦੁਆਰਾ alamgirsahib ਵਿਖੇ ਇਹ ਲੰਗਰ ਦਸਤਾਰਾਂ ਦੇ ਤੇ ਦਸਤਾਰ ਸਿਖਲਾਈ ਕੈਂਪ ਉਲੀਕਿਆ ਹੋਇਆ, ਜਿਹਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਗੁਰਬਾਣੀ ਕੰਠ ਦੇ ਸੰਬੰਧੀ ਸਵਾਲ ਪੁੱਛੇ ਜਾਂਦੇ ਨੇ। ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੀ ਦਸਾਂ ਗੁਰੂ ਸਾਹਿਬਾਨ, ਪੰਜ ਕਕਾਰ, ਪੰਜ ਪਿਆਰੇ, ਪੰਜ ਤਖਤ ਸਾਹਿਬਾਨ ਤੇ ਹੋਰ ਸਿੱਖ ਇਤਿਹਾਸ ਸੰਬੰਧੀ ਜਿੱਥੇ ਜਾਣਕਾਰੀ ਦਿੱਤੀ ਜਾਂਦੀ ਹੈ, ਉੱਥੇ ਉਹਨਾਂ ਤੋਂ ਸੁਣਿਆ ਵੀ ਜਾਂਦਾ ਹੈਗਾ। ਅਸੀਂ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਹਿੱਸੇ ਇਹ ਸੇਵਾ ਤੁਸੀਂ ਦਿੱਤੀ ਹੈ ਤੇ ਸਾਡੀ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਦਸਤਾਰ ਕੋਚ ਤਕਰੀਬਨ ਦਰਜਨਾਂ ਕੋਚ ਇੱਥੇ ਅੱਜ ਵੀ ਪਹੁੰਚੇ ਹੋਏ ਨੇ ਸਾਡੇ ਨਾਲ, ਤੇ ਸਾਨੂੰ ਖੁਸ਼ੀ ਹੈ ਜੀ ਕਿ ਸੰਗਤ ਦੇ ਵਿੱਚ ਕਾਫੀ ਵੱਡੀ ਪੱਧਰ ਤੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ।
ਖੁਰਦ ਸਾਹਿਬ, ਜਿਵੇਂ ਕਿ ਤੁਸੀਂ ਪਿਛਲੇ ਸਾਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਕੈਂਪ ਲਾਇਆ ਸੀ, ਕੀ ਤੁਹਾਨੂੰ ਐਤਕੀ ਜੋ ਪਿਛਲੇ ਸਾਲ ਵਾਲੇ ਨੌਜਵਾਨ ਸੀ ਜੋ ਪ੍ਰਣ ਕਰਕੇ ਗਏ ਸੀ, ਕਿ ਉਹ ਨੌਜਵਾਨ ਇਸ ਸਾਲ ਆਏ ਸਨ? ਕਿੰਨੇ ਨੌਜਵਾਨ ਸਨ ਤੇ ਜਿਹੜਾ ਉਹਨਾਂ ਦਾ ਪ੍ਰਣ ਕੀਤੇ ਕੀਤਾ ਹੋਇਆ ਸੀ ਉਹ ਆਪਦੇ ਸਿਦਕ ਤੇ ਕਾਇਮ ਸੀਗੇ?
ਹਾਂਜੀ, ਦੇਖੋ, ਜਿਵੇਂ ਪਿਛਲੇ ਸਾਲਾਂ ਦੌਰਾਨ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਸੀ ਜਿਹੜੇ ਉਹ ਪ੍ਰਣ ਕਰਕੇ ਗਏ ਸੀ, ਤੇ ਸਾਨੂੰ ਤਕਰੀਬਨ ਤਕਰੀਬਨ ਸੌ ਡੇਢ ਸੌ ਤਾਂ ਨੌਜਵਾਨ ਸਾਨੂੰ ਇਸ ਵਾਰੀ ਮਿਲ ਕੇ ਗਿਆ ਜੋ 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 ਪ੍ਰਣ ਕੀਤਾ ਪਿਛਲੇ ਸਾਲਾਂ ਦੌਰਾਨ, ਕਿਉਂਕਿ ਸਾਨੂੰ ਹਾਂਜੀ, ਉਹ ਸਾਬਤ ਸੂਰਤ ਸੀ, ਵਾਲ ਰੱਖ ਲਏ, ਦਾੜ੍ਹੀ ਰੱਖ ਲਈ, ਸੋਹਣੀ ਦਸਤਾਰ ਸਜਾ ਲਈ, ਈਵਨ ਕਿ ਜ਼ਿਆਦਾਤਰ ਨੌਜਵਾਨ ਅੰਮ੍ਰਿਤਧਾਰੀ ਵੀ ਹੋ ਚੁੱਕੇ ਸਨ।
ਜਿਨ੍ਹਾਂ ਨੇ ਪ੍ਰਣ ਕੀਤਾ ਪਿਛਲੇ ਸਾਲ। ਐਤਕੀ ਉਹ ਸਾਬਤ ਸੂਰਤ ਸਨ? ਓਕੇ,
ਹਾਂਜੀ, ਕਿਉਂਕਿ ਇਹ ਗੁਰੂ ਸਾਹਿਬ ਨੇ ਜਿਹੜੀ ਸੇਵਾ ਬਖਸ਼ੀ ਹੈ, ਇੱਕ ਫਿਜ਼ੀਕਲੀ ਸੇਵਾ ਹੈ, ਫਿਜ਼ੀਕਲੀ ਕਿਰਪਾ ਨੇ ਸਾ ਕਿਰਪਾ ਕੀਤੀ ਹੈ ਗੁਰੂ ਸਾਹਿਬ ਨੇ ਸਾਡੇ 'ਤੇ, ਜਿਹਦੇ ਨਾਲ ਇਹ ਸਾਨੂੰ ਸੇਵਾ ਬਖਸ਼ੀ ਹੈ। ਅਤੇ ਬੜਾ ਆਨੰਦ ਆਉਂਦਾ ਜੀ ਜਦੋਂ ਗੁਰੂ ਸਾਹਿਬ ਅੱਗੇ ਇੱਦਾਂ ਦੇ ਆ ਕੇ ਸਿੰਘ ਜਦੋਂ ਉੱਥੇ ਸਜਦਾ ਕਰਦੇ ਨੇ, ਕਿਉਂਕਿ ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਜੇਕਰ ਤੁਸੀਂ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਭੇਟ ਕਰਨ ਆਏ ਹੋ ਤਾਂ ਤੁਹਾਡੇ ਅੰਦਰ ਉਹ ਭਾਵਨਾ ਹੋਣੀ ਚਾਹੀਦੀ ਹੈ ਕਿ ਅਸੀਂ ਵੀ ਸਾਹਿਬਜ਼ਾਦਿਆਂ ਵਰਗੇ ਬਣ ਕੇ ਜਾਈਏ।
ਠੀਕ ਹੈ।
ਜੀ।
ਇਹ ਸਨ ਮਨਦੀਪ ਸਿੰਘ ਖੁਰਦ, ਜਿਨ੍ਹਾਂ ਨੇ ਕਿ ਦੱਸਿਆ ਕਿ ਜੋ ਨੌਜਵਾਨ ਹਰ ਇੱਕ ਸਾਲ ਪ੍ਰਣ ਕਰਕੇ ਇੱਥੋਂ ਜਾਂਦਾ, ਦਸਤਾਰ ਸਜਾ ਕੇ ਜਾਂਦਾ, ਤਾਂ ਉਹ ਨੌਜਵਾਨ ਅਗਲੇ ਸਾਲ ਸਾਬਤ ਸੂਰਤ, ਇੱਥੋਂ ਤੱਕ ਵੀ ਅਸੀਂ ਦੇਖਿਆ ਕਿ ਉਹ ਅੰਮ੍ਰਿਤਧਾਰੀ ਵੀ ਹੋ ਕੇ ਜਿਹੜਾ ਨੌਜਵਾਨ ਸਾਡੇ ਕੈਂਪਾਂ ਦੇ ਵਿੱਚ ਪਹੁੰਚਦਾ, ਜਿੱਥੇ ਕਿ ਇਹਨਾਂ ਦੀ ਇਹ ਬਹੁਤ ਵੱਡੀ ਸੇਵਾ ਨੌਜਵਾਨਾਂ ਨੂੰ ਦਸਤਾਰ ਹੀ ਦਸਤਾਰ ਦੇ ਨਾਲ ਜੋੜਨਾ, ਉੱਥੇ ਹੀ ਉਹ ਨੌਜਵਾਨ ਅੰਮ੍ਰਿਤਧਾਰੀ ਬਣ ਕੇ ਆਪਣਾ ਜਿਹੜਾ ਜੀਵਨ ਆ ਉਹ ਵਧੀਆ ਬਤੀਤ ਕਰਦਾ। ਪੁੱਤਰ, ਕੀ ਨਾਮ ਤੁਹਾਡਾ?
ਅੰਤਦੀਪ ਸਿੰਘ।
ਪਿੰਡ ਕਿਹੜਾ ਤੁਹਾਡਾ?
ਹੈਂ ਅੰਮ੍ਰਿਤਸਰ।
ਤੁਸੀਂ ਸਾਹਿਬਜ਼ਾਦਿਆਂ ਦੇ ਨਾਮ ਜਾਣਦੇ ਹੋ? ਦੱਸੋ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਹੋਰ ਕੀ ਜਾਣਦੇ ਹੋ ਤੁਸੀਂ ਗੁਰਬਾਣੀ ਬਾਰੇ? ਪੰਜ ਕਕਾਰ ਦੱਸੋ।
ਪੰਜ ਕੱਕਾ ਕੇਸ, ਕੱਕਾ ਕੰਘਾ, ਕੱਕਾ ਕੜਾ, ਕੱਕਾ ਹੀ ਪਾਨ, ਕੱਕਾ ਸ਼ਹਿਰਾ। ਸਾਹਿਬਜ਼ਾਦੇ।
ਮੂਲ ਮੰਤਰ ਦਾ ਪਾਠ ਆਉਂਦਾ ਤੁਹਾਨੂੰ? ਸੁਣਾਓ।
ਕੰਮਕਾਰ ਸਤਿ ਨਾਮ ਕਰਤਾ ਪੁਰਖ ਹੀਰ ਪੋ ਹੀਰ ਵੈ ਕਾ ਪੁਨਕ ਚੁਣਿੰਗ ਸੈਵਨ ਗੁਪਕ ਜਪ ਆ ਸੱਚ ਗਾਕ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਸੋਚੇ ਸੱਚ ਨਾ ਹੋਵਈ ਏਕ ਕਚਾਲ ਉਪੇ ਚੁੱਪ ਨਾ ਹੋਵਈ ਲਾਏ ਨਾਲੀ ਤਾਰ ਫੁੱਕਣ ਫੁੱਕਣ ਉਤਰੀ ਪਵਨਾ ਪੁਰਿਆ ਪਾਰ ਸਹਿ ਨਾ ਖੋਇ ਨਾ ਇਤਨਾ ਚੱਲੇ ਨਾ।
ਤੇਰਾ ਰੋਈਏ ਧੂਲੇ ਪੁੱਤੇ ਪਾਰ ਆਪਣਾ ਚਾਈ ਕਰਨਾ ਨਾਨਕ ਲਿਖਿਆ ਨਾਲ।
ਉਹਦਾ ਇੱਕ ਹੋਰ ਨਿੱਕਾ ਜਿਹਾ ਬੱਚਾ ਅ, ਜਿਨ੍ਹਾਂ ਕੋਲੋਂ ਆਪਾਂ ਮੂਲ ਮੰਤਰ ਦਾ ਪਾਠ ਸੁਣਾਂਗੇ, ਇਹ ਵੀ ਇੱਥੇ ਅੱਜ ਗੁਰਦੁਆਰਾ alamgirsahib ਦੇ ਵਿੱਚ ਗੁਰਬਾਣੀ ਕੰਠ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਲਈ ਸਪੈਸ਼ਲ ਤੌਰ ਤੇ ਪਹੁੰਚੇ ਸਨ। ਅ, ਪੁੱਤਰ, ਕੀ ਨਾਮ ਤੁਹਾਡਾ?
ਹਰਜਸ।
ਕਿੱਥੋਂ ਆਏ ਹੋ ਤੁਸੀਂ? ਕਿਹੜੇ ਪਿੰਡ ਤੋਂ ਆਏ?
ਲੁਧਿਆਣਾ।
ਲੁਧਿਆਣੇ ਤੋਂ। ਅ, ਤੁਸੀਂ ਕੀ ਸੁਣਾਵੋਗੇ? ਮੂਲ ਮੰਤਰ ਆਉਂਦਾ ਤੁਹਾਨੂੰ? ਸੁਣਾਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਕੇ ਪੰਥ ਕੀ ਜੀਤ।
ਅ, ਤੁਸੀਂ ਦੇਖਿਆ, ਸੁਣਿਆ, ਨਿੱਕੇ ਨਿੱਕੇ ਬੱਚੇ ਜਿਹੜੇ ਅੱਜ ਇੱਥੇ ਪਹੁੰਚੇ ਹਨ, ਅ, ਜਿਹੜੇ ਇਹਨਾਂ ਦੇ ਮਾਪਿਓ ਨੇ ਇਹਨਾਂ ਨੂੰ ਗੁਰਸਿੱਖੀ ਦੇ ਨਾਲ ਜੋੜਦੇ ਨੇ, ਬਾਣੀ ਦੇ ਨਾਲ ਜੋੜਦੇ ਨੇ। ਆਪਾਂ ਗੱਲ ਕਰਾਂਗੇ ਇਹਨਾਂ ਦੇ ਮੰਮਾ ਦੇ ਨਾਲ ਵੀ। ਕੀ ਨਾਮ ਤੁਹਾਡਾ?
ਮਨਪ੍ਰੀਤ ਕੌਰ।
ਅ, ਤੁਸੀਂ ਬੱਚੇ ਨੂੰ ਸਿੱਖੀ ਦੇ ਨਾਲ ਜੋੜ ਰਹੇ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਅ, ਤੇ ਕਿਵੇਂ ਸਿੱਖਦੇ ਨੇ ਬੱਚੇ ਇਹ?
ਇਹ ਗੁਰਦੁਆਰੇ ਜਾਂਦੇ ਆ ਡੇਲੀ, ਸਕੂਲ ਦੇ ਵਿੱਚ ਵੀ ਇਹਨਾਂ ਨੂੰ ਸਿਖਾਇਆ ਜਾਂਦਾ ਹੈਗਾ। ਘਰੇ ਇਹਨਾਂ ਦਾ ਸਕੂਲ ਹੈ ਜੀ, ਡੀ ਏ ਵੀ ਪਬਲਿਕ ਸਕੂਲ ਹੈ ਜੀ।
ਸਕੂਲ ਦਾ ਨਾਮ ਕੀ ਹੈ ਜੀ? ਅੱਛਾ ਜੀ, ਠੀਕ ਹੈ ਜੀ।
ਹਾਂਜੀ। ਘਰੇ ਇਹਨਾਂ ਦੀ ਪੜਦਾਦੀ ਜੀ ਨੇ, ਉਹ ਸਵੇਰੇ ਸਾਢੇ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਦੇ ਨੇ, ਨਿਤਨੇਮ ਦਾ ਪਾਠ ਕਰਦੇ ਨੇ ਗੁਰਦੁ ਨਹੀਂ ਜੀ, ਇਹ ਤਾਂ ਲੇਟ ਉੱਠਦੇ ਆ, ਪਰ ਉਹ ਇਹਨਾਂ ਨੂੰ ਗੁਰਸਿੱਖੀ ਦੇ ਨਾਲ ਜ਼ਿਆਦਾ ਜੋੜਦੇ ਆ।
ਇਹ ਸਾਢੇ ਤਿੰਨ ਵਜੇ ਉੱਠ ਖੜਦਾ? ਹਾਂਜੀ। ਮਤਲਬ ਘਰ ਦੇ ਵਿੱਚ ਗੁਰਸਿੱਖੀ ਵਾਲਾ ਮਾਹੌਲ ਆ, ਤਾਂ ਹੀ ਜਿਹੜੇ ਬੱਚੇ ਨੇ ਇਹ ਇਸ ਤਰ੍ਹਾਂ ਦੇ ਮਤਲਬ ਸਿੱਖਦੇ ਨੇ। ਜਿਵੇਂ ਕਿ ਤੁਸੀਂ ਘਰ 'ਚ ਦੱਸਿਆ, ਸਕੂਲ ਦੇ ਵਿੱਚ ਵੀ ਇਸ ਤਰ੍ਹਾਂ ਦੇ ਸਕੂਲ ਦੇ ਵਿੱਚ ਇਹ ਪੜ੍ਹਦੇ ਨੇ, ਜਿੱਥੇ ਕਿ ਸਿੱਖੀ ਬਾਰੇ ਵੀ ਗਿਆਨ ਦਿੱਤਾ ਜਾਂਦਾ। ਤੁਸੀਂ ਵੀ ਬਹੁਤ ਬਹੁਤ ਵਧਾਈ ਦੇ ਪਾਤਰ ਹੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਮੂਲ ਮੰਤਰ ਆਉਂਦਾ? ਸੁਣਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਵ ਜੀ, ਤੀਜੇ ਗੁਰੂ ਅਮਰਦਾਸ ਜੀ, ਚੌਥੇ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਹਰਗੋਬਿੰਦ ਜੀ, ਸੱਤਵੇਂ ਗੁਰੂ ਹਰਿਰਾਏ ਜੀ, ਅੱਠਵੇਂ ਗੁਰੂ ਹਰਕ੍ਰਿਸ਼ਨ ਜੀ, ਨੌਵੇਂ ਗੁਰੂ ਤੇਗ ਬਹਾਦਰ ਜੀ, ਦਸਵੇਂ ਗੁਰੂ ਗੋਬਿੰਦ ਸਿੰਘ ਜੀ। ਪਰੇ ਸ੍ਰੀ ਗੁਰੂ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨ ਹੋਵਈ ਜੇ ਲਾਹੇ ਰਾਹ ਭੁਖਿਆ ਭੁੱਖ ਨ ਉਤਰੀ ਜੇ ਬੰਨਾ ਪੁਰਿਆ ਭਾਰ। ਸਹਸ ਰੱਖ ਏਕੰ ਚੱਲੇ ਨਾਲ ਤਿਰਤ ਰਹੀ ਪੂਰੇ ਪੁੱਠੇ ਪਾਰ। ਕਵਣ ਜਾਈ ਚੱਲਣਾ ਜੇ ਨਾਨਕ ਲਿਖਿਆ ਨਾ।
ਉੱਚੀ ਬੋਲ ਪੁੱਤਰ, ਉੱਚੀ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।